ਚੁਟਕੀ ਵਜਾ ਦਿਓ।
ਆਪਾਂ ਹੋਰ ਵਧੀਆ ਕੰਮ ਕਰਨ ਦੀ, ਹੋਰ ਜ਼ਿਆਦਾ ਵਧੀਆ ਚੀਜ਼ਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਹਮੇਸ਼ਾ ਆਪਣੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ ਐਂਡ ਆਲ ਜਿੰਨੀਆਂ ਵੀ ਚੀਜ਼ਾਂ ਅਸੀਂ ਆਪਦੇ ਪੰਜਾਬ ਤੋਂ ਕ੍ਰੀਏਟ ਕਰਾਂਗੇ, ਵਧੀਆ ਕਰਾਂਗੇ ਤੇ ਆਪਦੀ Punjabi industry and film industry ਨੂੰ ਉੱਪਰ ਲੈ ਕੇ ਜਾਵਾਂਗੇ। ਸੋ ਤੁਸੀਂ ਬਹੁਤ ਯੋਗਦਾਨ ਦਿੰਦੇ ਹੋ ਇਹਦੇ ਵਿੱਚ। ਤੁਸੀਂ ਆਪਦਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਰੇ ਜਣੇ ਆਪਦਾ ਆਪਦਾ ਯੋਗਦਾਨ ਪਾਉਂਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਆਏ ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ, ਪੰਜਾਬ ਨੂੰ।
ਮੈਨੂੰ ਤਾਂ ਲੱਗਿਆ singga ਦਾ ਰੋਲ ਬਹੁਤ ਘੈਂਟ, ਤੁਹਾਨੂੰ ਕਿਹੋ ਜਿਹਾ ਲੱਗਿਆ? ਹੈ ਨਾ, ਜਿਵੇਂ ਅਫਲਾਤੂਨ ਦੇ ਵਿੱਚ ਅਕਸ਼ੇ ਕੁਮਾਰ ਦਾ ਡਬਲ ਰੋਲ ਸੀਗਾ, ਉਹਦੇ 'ਚ ਨਹੀਂ ਰੌਕੀ ਆਉਂਦਾ ਹੁੰਦਾ ਜਦੋਂ, ਉਦਾਂ ਦੀ ਫੀਲ ਆਈ। ਚੁਟਕੀ ਵਜਾ ਦਿਓ।